ਜੱਗੇ ਨੇ ਬਾਈ ਮਾਲ ਜਾ- ਲੱਦ ਲਿਆ ਜ਼ਿਆਦਾ ਟਰੈਕਟਰ ਵਾ ਖੜਾ ਹੁੰਦਾ ਹੀ ਆਉਂਦਾ ਦੇਖੋ। ਉਹ ਹੌਲੀ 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 ਹੌਲੀ।
ਲੱਕੜੀ ਬੱਟੇ ਹੁੰਦਾ ਆਇਆ ਫਿਰੇ ਇੱਥੇ ਮਾਲ ਲੱਦ ਲਿਆ ਵਿੱਚ ਸੀਮੈਂਟ ਬਜਰੀ।
ਇੰਨਾ ਕਿ ਲੱਦ ਲਿਆ? ਬੱਲੇ ਬੱਲੇ ਬਜਰੀ ਸੀਮੈਂਟ। ਇੰਨਾ weight ਪਾ ਕੇ ਵੀ ਖੜਾ ਹੁੰਦਾ ਹੈ।
ਫੇਰ ਵੀ ਖੜਾ ਹੋ ਗਿਆ ਮੇਰਾ 4.5 ਕੁਆਟਲ weight ਸਾਰੇ ਰਸਤੇ ਆਏ ਆਇਆ ਹੌਲੀ ਹੌਲੀ ਉਹਨੇ ਨੀ ਆਉਣਾ ਹੈਗਾ।
ਹਾਂ। ਜੇ ਅਰਜਨ ਹੁੰਦਾ? ਹਾਂ।
ਉਹਨੇ ਤਾਂ ਉੱਥੇ ਹੀ ਰਹਿ ਜਾਣਾ ਉੱਪਰ ਹੀ।
ਵਜਨ ਜ਼ਿਆਦਾ।
ਵਜਨ ਜ਼ਿਆਦਾ। ਬਜਰੀ ਉਹ ਕਹਿੰਦਾ
ਬਜਰੀ ਉਹ ਇਹ ਸੁਪਰ ਸੀਟਰ ਤੇ ਜ਼ਿਆਦਾ ਵਜਨ ਹੈ।
ਹਾਂ।
ਹਾਂ।
ਪਰ ਸੀਟਰ ਦਾ ਕਿਤੇ ਉੱਪਰ ਵਜਨ ਆ ਪੰਜ ਥੈਲੇ ਸੀਮੈਂਟ ਦੇ ਆ ਫੱਟੇ ਆ ਬਜਰੀ ਦਾ ਟਰਾਲੀ ਭਰੀ ਆ ਪੂਰੀ ਵਿੱਚ ਵਿੱਚ ਆ ਵੀ।
ਹਾਂ। ਲਓ ਜੀ ਬਾਈ ਫਾਰਮ ਕਹਿੰਦੀ ਗੇੜਾ ਮਾਰਨ ਆਏ ਆ। ਮੈਂ ਕਹਿੰਦਾ ਕੱਲ ਕਿੰਨੇ ਦਿਨ ਬਾਅਦ ਆਇਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨੇ ਦਿਨ ਬਾਅਦ ਆਇਆ?
ਮੈਂ ਜੀ ਘੱਟੋ ਘੱਟ ਮੈਂ ਜੀ 4-5 ਦਿਨ ਬਾਅਦ ਆਇਆ ਜੀ ਮੈਂ ਅੱਛਾ ਜੀ।
ਮੈਂ ਵੀ ਤੇਰੇ ਨਾਲ ਦਾ ਹੀ ਐ ਮੈਂ ਵੀ ਇੰਨੇ ਦਿਨ ਬਾਅਦ ਆਇਆ।
ਉਹ ਮੈਂ ਜੀ ਮੈਨੂੰ ਫੋਨ ਆ ਗਿਆ ਤਾ ਜੀ ਗੱਡੀ ਪਰ ਤੇ ਉਸਤਾਦ ਦਾ ਜੀ।
ਹਾਂ।
ਉਹ ਕਹਿੰਦਾ ਵੀ ਕਾਲੇ ਵੀ ਆ ਜਾ ਮੇਰੇ ਕੋਲ ਵੀ ਗੇੜੇ ਲਾਉਣੇ ਆ।
ਆ ਆ ਜਾ। ਹੁਣ?
ਕ- ਗਿਆ ਪਿਆ ਤਾਂ ਜੀ ਮੈਂ ਇੱਧਰ ਪਟਿਆਲੇ ਸਾਈਡ।
ਵਾਹ ਉਹ ਤੇਰੇ ਕਾਲਾ ਡਰਾਈਵਰ ਹੈ?
ਇੱਧਰ ਹਾਂ ਜੀ ਤੇ ਗੱਡੀ ਚਲਾ ਲੈਂਦੇ ਆ ਜੀ।
ਕਿਹੜੀ ਗੱਡੀ ਦੀ?
ਮਹਾਰਾਜ ਦੀ ਕਿਰਪਾ ਨਾਲ ਉਸਤਾਦ ਨੇ ਦੇ ਦਿੱਤਾ ਦਾ ਗੁਣ ਜੀ।
ਕਾਲੇ ਕੋਈ ਵੀ ਗੱਡੀ ਚਲਾ ਸਕਦਾ?
ਹਾਂ ਜੀ।
ਟਿੱਪਰ?
ਨਹੀਂ ਬੜੀ ਗੱਡੀ ਨਹੀਂ ਜੀ ਛੋਟੀ ਗੱਡੀ ਹੈ ਹਾਂ ਜਿਹੇ ਜਿਹੇ ਬੰਦੇ ਆ ਜੀ ਅਗਲੇ ਨੇ ਉਹੋ ਜਿਹੀ ਗੱਡੀ ਫੜਾਉਣੀ ਸਾਨੂੰ
ਅਹ ਛੋਟੀਆਂ। ਨਾ ਨਾ। ਕਾਲੇ ਤੈਨੂੰ ਥੋੜਾ ਗੱਡੀ ਆ ਗਈ ਮੈਨੂੰ ਹੁਣ ਆਈ ਆ ਤੂੰ ਮੇਰੇ ਤੇ ਪਹਿਲਾਂ ਸਿੱਖ ਗਿਆ। ਤੂੰ ਸਕੂਲ ਵੈਨ ਚਲਾਇਆ ਕਰਦਾ ਨਾ।
ਉਹ ਮਹਾਰ ਮਹਾਰਾਜ ਦੀ ਕਿਰਪਾ ਜੀ ਹਾਂ।
ਲੈ।
ਟੈਂਪੂ ਪਰ ਤੇ ਕਹਿੰਦੇ ਨਹੀਂ ਹੌਲੀ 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 ਆ ਸਾਡੇ
ਕਿਆ ਹਾਲ ਆ ਬਾਈ?
ਵਧੀਆ ਜੀ ਵਧੀਆ
ਵੀ
ਬਾਈ ਮੈਂ ਖਾਸੇ ਤੇ ਪਾਇਆ ਅੱਜ।
ਹਾਂ ਬਸ ਅਸੀਂ ਉਦੋਂ ਦੀ ਆਏ ਹੋਏ ਜਿੱਦਾਂ ਤੁਸੀਂ ਆਏ ਆ।
ਹਾਂ।
ਹਾਂ ਜੀ ਉਦੋਂ ਦੀ ਆਏ ਹੋਏ ਅਸੀਂ ਵੀ ਹਾਂ ਜੀ ਹਾਂ।
ਤੁਸੀਂ ਉਧਰ ਦੀ ਆਏ ਵੇ? ਅੱਛਾ। ਮੈਂ ਕਹਿੰਦਾ ਜਿੱਦਣ ਆ ਫਰਸਿਆ ਪਾਇਆ।
ਹਾਂਜੀ ਕੰਮ ਕੰਮੇ ਜੀ ਕੰਮੇ ਜੀ ਪਰਸੋਂ ਕਦੇ ਕੱਲ ਪਰਸੋਂ ਤੋਂ ਸ਼ੁਰੂ ਕਰਿਆ ਜੀ
ਹਾਂ ਬਸ ਉਦੋਂ ਆਏ ਪੰਜ ਛੇ ਦਿਨ ਹੋ ਗਏ
ਹੂੰ।
ਮੇਰੇ ਕੋਲ ਆਇਆ ਤਾਂ ਬਾਬਾ ਜੀ ਸਵੇਰੇ ਹੀ।
ਅੱਛਾ।
ਕਹਿੰਦਾ ਵੀ ਕਾਲੇ ਮੈਂ ਕਿਹਾ ਹਾਂਜੀ। ਕਹਿੰਦਾ ਵੀ ਕੰਮ ਸ਼ੁਰੂ ਲੱਗੇ ਆਪਾਂ ਕਰਨ
ਕਾਲੇ ਇੱਕ ਹੈ ਤੁਸੀਂ ਦੋਹੇ ਬਾਪੂ ਤੇ ਮੁੰਡਾ ਇਕੱਠੇ ਕੰਮ ਕਰਦੇ।
ਹਾਂਜੀ।
ਹਾਂ ਹਾਂ
ਨਹੀਂ ਬਾਈ ਕਰਦੇ ਨਹੀਂ ਹੈਗੇ ਅੱਜ ਕੱਲ
ਹਾਂਜੀ ਮਹੀਨਾ ਕੁ ਹੋ ਗਿਆ ਜੀ
ਨਹੀਂ ਅੱਜ ਕੱਲ੍ਹ ਨਹੀਂ ਕਰਦੇ ਹੈਗੇ
ਹਾਂ ਹਾਂ ਬਾਈ ਟੀਨਾ ਟੂਨਾ ਆ ਗਈਆਂ ਕਿ ਨਹੀਂ ਜੀ?
ਬਾਬੇ ਕੋਲੇ ਲੱਗੇ ਪਏ ਜੀ। ਇਹਨਾਂ ਦੀ ਦੌਲਤ ਨਾਲ
ਨਹੀਂ ਲੋਹਾ ਤਾਂ ਆ ਗਿਆ ਚਾਦਰ ਆਉਣੀ ਆ ਹਜੇ।
ਹੂੰ। ਮੁਰਗੇ ਰੱਖ ਲਓ ਯਾਰ।
ਮੁਰਗੇ ਰੱਖਦੇ ਹੁਣ ਮੁਰਗੇ ਹੈਗੇ ਛੇ ਰੱਖੇ ਹੋਏ ਪੰਜ ਹੀ ਲੋਟ ਆਉਂਦੇ ਹੈਗੇ।
ਮੁੜ ਕੇ ਹੁਣ ਤਾਂ ਚੁੰਚੀ
ਅੱਜ ਬਾਈ ਬੰਦੇ ਥੋੜੇ ਜਿਹੇ ਵਿਹਲੇ ਹੋ ਗਏ ਰੇਤਾ ਹੈ ਨਹੀਂ ਮੈਂ ਕਿਹਾ ਮੁਰਗੇ ਹੀ ਧਰ ਲਓ ਕਹਿੰਦੇ ਜੇ ਫਾਰਮ ਚ ਹੁੰਦਾ ਧਰ ਵੀ ਲੈਣ ਦਾ ਕੋਈ ਮੁਰਗੇ ਹੀ ਨਹੀਂ ਹੈਗੇ।
ਮੁਰਗੀ ਨਹੀਂ ਹੈਗੀ
ਤਾਂ ਕਰਕੇ ਜੀ ਹੁਣ ਦੋ ਬੰਦੇ ਪਾਣੀ ਨੂੰ ਲਾਉਣ ਭੇਜਤੇ ਜੀ ਪਪੂਲਰਾਂ ਨੂੰ ਪਾਣੀ ਲਾਉਣਾ ਜੀ। ਕਹਿੰਦੇ ਬਾਬਾ ਜੀ ਦਾ ਫੋਨ ਆਇਆ ਕਹਿੰਦੇ ਵੀ ਮਿਸਤਰੀ ਨਾਲ ਗੱਲ ਕਰਾਏ ਤੁਸੀਂ ਲਪਾਈ ਲਪੂਈ ਕਰ ਲਓ ਰੇਤਾ ਖਤਮ ਹੋ ਗਿਆ ਜੀ।
ਕਾਲੇ ਬੂਟੇ ਮਸ਼ੀਨ ਕੇ ਲਾਏ ਆ? ਉਹ ਵਾਹ ਤੇਰੇ ਮਿਸਤਰੀ ਦਾ ਫੋਨ?
ਬਾ- ਬਾਬਾ ਜੀ ਦਾ ਫੋਨ ਆਇਆ ਜੀ।
ਨਹੀਂ ਮਿਸਤਰੀ ਦਾ ਫੋਨ?
ਹੈ ਮਿਸਤਰੀ ਆਪਣਾ ਫੋਨ ਘਰੇ ਛੱਡਿਆ ਆਉਂਦਾ ਜੀ।
ਮਿਸਤਰੀ ਘਰ ਛੱਡਿਆ ਹੁੰਦਾ?
ਇਹਦੇ ਮੇਰੇ ਵਾਲੇ ਪਤੇ ਫੋਨ ਕਰ ਹਾਂ
ਮਿਸਤਰੀ ਵਗਾਰਾ ਪੈਂਦੀ ਆ?
ਨਹੀਂ ਨਹੀਂ ਬਗਾਰਾ ਨਹੀਂ ਪੈਂਦੀ ਆ ਮੇਰੀ ਘਰ ਵਾਲੀ ਬਿਮਾਰ ਸੀ ਨਾ ਉਹਦੇ ਕਰਕੇ ਉਹਦੇ ਕੋਲ ਫੋਨ ਰੱਖਿਆ ਤਾਂ ਫੋਨ ਹੈ ਨਹੀਂ ਤਾਂ ਉਹਦੇ ਕੋਲ ਵੀ
ਹੂੰ।
ਅੱਛਾ।
ਹਾਂ ਤਾਂ ਕਰਕੇ ਜੀ
ਉਹਦੇ ਕਰਕੇ ਮੈਂ ਕਿਹਾ ਜੇ ਲੋੜ ਹੁੰਦੀ ਹੈ ਤਾਂ ਬਾਬੇ ਨੰਬਰ ਤੇ ਫੋਨ ਕਰ ਲੂਗੀ ਮੈਂ ਕਿਹਾ ਕਈ ਵਾਰ ਐਮਰਜੈਂਸੀ ਪੈ ਜਾਂਦੀ ਹੈ
ਹੂੰ ਨਾ ਠੀਕ ਆ
ਬਿਮਾਰ ਤੇ ਜੀ ਘਰ ਦੇ ਇਹਦੇ
ਪਰ ਮੇਰਾ ਤਾਂ ਫੋਨ ਕਰ ਲੈਂਦਾ।
ਉਹ ਇੱਕ ਹੈ ਬਾਈ ਸਾਡੇ ਵੀ ਘਰ ਦੇ ਬਿਮਾਰ ਹੈ ਪਤਾ ਨਹੀਂ ਸੀਟ ਜਿਉ ਚੱਲੀ ਵੀ ਆ, ਹੁਣ ਸਾਰੇ ਹੀ ਬਿਮਾਰ ਹੈ।
ਨਹੀਂ ਮੇਰੀ ਤਾਂ ਘਰ ਵਾਲੀ ਕੋਈ ਬੜੇ ਪੇਸ਼ੈਂਟ ਨਾਲ ਕੁੜੀ ਹੋਈ ਨਾ ਉਹਦੇ ਟਾਂਕਿਆਂ 'ਚ ਮਤਲਬ ਹਾਂ
ਇਨਫੈਕਸ਼ਨ ਹੈ ਉਹ ਥੋੜੀ ਚਲੋ। ਦਵਾਈ ਚੱਲਦੀ ਹੈ?
ਹਾਂ ਬੱਤੀ 'ਚ ਚੱਲਦੀ ਹੈ।
ਠੀਕ ਹੈ। ਮਿਸਤਰੀ ਹੁਣ ਕਿਆ ਕਹਿੰਦਾ ਵੀ ਬਾਹਰ ਤੇ ਲਿਪਣਾ ਬਾਈ?
ਹਾਂ ਜੀ ਹਾਂ ਬਾਹਰ ਤੇ ਜੀ ਇਹ ਵੀ ਰਹਿੰਦਾ ਹੁਣ ਅੱਧ ਵਿਚਾਲੇ ਛੱਡਿਆ ਹੋਇਆ ਨਾ ਉੱਧਰ ਤਿਆਰ ਆ ਜਿਵੇਂ ਕਹਿੰਦੇ ਨੇ ਨਾ।
ਹਾਂ ਕਹਿੰਦੇ ਜੀ ਲਪਾਈ ਕਰਨੀ ਆ ਜੀ ਇਹ ਤਾਂ ਡਿਜ਼ਾਈਨ ਜਿਹਾ ਪਿਆ ਪਿਆ ਚੰਗਾ ਨਹੀਂ ਲੱਗਦਾ ਜੀ।
ਅੱਧ ਵਿਚਾਲੇ ਤਾਂ ਵਿਆਹ ਉਹਦੇ ਭੱਜ ਜਾਂਦੀ ਹੈ ਵੀ ਹਾਂ ਵੀ ਭੱਜ ਚੱਲ ਵੀ ਬੱਚੇ ਚੱਕ ਕੇ ਤਿਆਰ
ਨਹੀਂ ਰਹਿਣ ਦੀ ਝੂਠ ਜਾਂਦੇ ਆ
ਉਹ ਬਾਈ ਉਹ ਇਹ ਬਾਪ- ਬਾਪੂ ਰੇ ਕਰੂਗਾ ਉਹਦੇ?
ਇਹ ਤਾਂ ਹੁਣ ਦੇਖਣਾ ਪਊ ਬਾਪੂ ਰਹਿੰਦਾ ਜਾਂ
ਜਿਹੜਾ ਰਹੂਗਾ ਉਹਦਾ ਹੱਥ ਚਿਕਨ ਚ ਹੋਊਗਾ ਉਹਦੇ ਮੁਰਗੇ ਚ ਹਾਂ।
ਹਾਂ ਪੂਰਾ ਪੂਰਾ ਚਿਕਨ ਚ
ਬਚੇ
ਬਚਿਆ ਜੇ
ਵਧੀਆ ਅੱਜ ਪੂਰਾ
ਬਚੇ ਇੱਕ ਸਾਈਡ ਬਚੇ ਹੋਣਗੇ ਕਹਿੰਦੇ ਰਿਬਨ ਵੀ ਕੱਟਣਾ ਜੀ ਹਾਂ ਜੀ ਇੱਕ ਸਾਈਡ
ਰਿਵਰ ਵੀ ਕੱਟਣਾ ਹੈ।
ਜਿਹੜਾ ਦੇਖਿਆ ਵੀ ਆ ਅੱਧਾ ਕਿਲੋ ਕਿਲੋ ਕੁ ਦਾ ਹੋ ਗਿਆ ਜਾਂ ਫੜਕਣ ਨਾਲ ਦਿਖਦਾ ਉਹਨੂੰ ਆਪੇ ਫੜਕਾ ਦੇ ਕਰਨਾ ਅਗਲੇ ਨੇ ਵੀ ਚੱਲ ਵੀ ਪਤੀਲੀ ਚ।
ਚੂਚੇ ਹਾਂ ਜੀ
ਚੱਲ ਵੀ ਪਤੀਲੀ ਚ। ਬਾਈ ਹੈਗਾ ਤਾਂ ਇਹ ਤਕੜਾ ਹੀ ਪ੍ਰੋਜੈਕਟ ਮਿਸਤਰੀ ਲੱਗ ਜੂ ਬਾਈ 10 12 ਲੱਖ ਰੁਪਏ ਦਾ ਵੱਧ ਹੀ।
ਵੱਧ ਆ ਜੀ
ਵੱਧ ਲੱਗ
ਵੱਧ ਲੱਗ ਜਾਣਾ।
ਵੱਧ ਲੱਗ ਗਿਆ
ਹੂੰ
ਕਿੰਨੇ ਫੁੱਟ ਏਰੀਆ ਹੋ ਗਿਆ ਹੁਣ ਜੀ ਸਾਰਾ ਇਹ?
ਏਰੀਆ ਮੇਰੇ ਹਿਸਾਬ ਨਾਲ ਵੱਧ ਹੋਊਗਾ ਪੰਜ ਕਿਲੋ ਹੂੰ
ਹੈਗਾ 5000 ਫੁੱਟ? ਪੰਜ ਦੇ ਵੱਧ ਹੋਊਗਾ। ਬਾਈ ਇੱਕ ਦੇਖਿਆ ਵਿੱਕੀ ਬਾਈ ਉਦੋਂ ਦਾ ਨਾਲ ਆ ਨੇਤਰ ਬਾਈ ਚਲੇ ਜਾਂਦਾ।
ਹਾਂਜੀ
ਹੂੰ
ਹੈ?
ਹਾਂ ਜੀ ਬਾਬਾ ਜੀ ਉਦੋਂ ਠੀਕ ਆ ਜੀ ਬਾਬਾ ਜੀ ਮੈਂ ਚੰਡੀਗੜ੍ਹ ਕੰਮ ਪੈ ਗਿਆ ਉਹਦੇ ਕਰਕੇ ਗਏ ਹੋਏ ਆ ਬਾਈ ਦੀ ਡਿਊਟੀ ਅੱਜ ਲੱਗ ਗਈ ਉਰੇ।
ਨਾ ਵਿੱਕੀ ਬਾਈ ਦੀ ਡਿਊਟੀ ਪੱਕੀ ਉਰੇ? ਬਾਈ ਉਲਝੀ ਜਾਂਦਾ ਵੀ ਬੰਦੇ ਕਿੱਧਰ ਲਾਉਣ ਸਮਝ ਨਹੀਂ ਲੱਗਦਾ।
ਹਾਂ ਬਾਈ ਬਾਈ ਉਹ ਆ ਗਿਆ ਜੀ ਟਰੈਕਟਰ ਲੈ ਕੇ
ਉਹ ਆ ਗਿਆ ਬਾਈ ਟਰੈਕਟਰ ਲੈ ਕੇ। ਕਹਿੰਦੇ ਪੈੜ ਹੈ ਨਹੀਂ ਦੀ ਤੇ ਹੁਣ ਟਰਾਲੇ ਦੀ ਪੈੜ ਬਣਾਉਣੀ ਹੈ।
ਹਾਂ ਜੀ
ਜ- ਜਗਾੜੂ ਕੰਮ ਹੈ ਬਾਈ।
ਲਿਆ ਵੀ ਇੱਕ ਵਾਰੀ ਫੇਰ ਚਲਾ ਪਾਣੀ
ਪਾਣੀ ਉਹ ਪਾਣੀ ਚਲਾ ਗਿਆ ਨਾ।
ਇੱਧਰ ਲਾਏ ਪਏ ਕਾਲੇ ਬੰਦੇ ਬਾਕੀ
ਬਾਕੀ ਬੰਦੇ ਉਹ ਲਾਏ ਵੇ ਜੀ।
ਬੰਦੇ ਬਾਈ ਸਮਝੇ ਲੱਗਦੇ ਕਿੱਧਰ ਕਿੱਧਰ ਲਾਉਣਾ।
ਉਹ ਜਾਂਦੇ ਡੈਡੀ ਜੀ ਡੱਬਾ ਜਿਹਾ
ਬਾਪੂ ਵਾਲੇ ਦਾ ਹੋ ਜਾਂਦਾ ਤਿੰਨ ਆਹ। ਇਹ ਪਾਣੀ ਵਿਚਾਰੇ ਬੂਟੇ 'ਚ ਪਾਉਣ ਲਾਏ ਪਏ ਆ ਬੂਟੇ ਤਾਜ਼ੇ ਲੱਗੇ ਪਏ ਬਾਈ। ਸਾਹਮਣੇ ਲਾਏ 600 ਬੂਟਾ। ਰੋਜ਼ ਪਾਣੀ ਪੈਂਦਾ ਇਹਨਾਂ 'ਚ ਅੱਧਾ ਕਮਾਲ ਪਾਤਾ ਇਹਨਾਂ ਨੇ ਬਾਈ ਅੱਧਾ ਕਰਿਆ ਗਿਆ। ਲਓ ਜੀ ਬਾਈ ਪੈੜ ਆ ਗਈ।
ਕਿਆ ਛਿੱਲਣੀ ਆ ਆ ਛਲਦਮਾ ਸਮੇਟ ਵਾਲੀ।
ਹਾਂ
ਆ ਜਾ ਫਿਰ ਜਾਊਂਗਾ ਫਿਰ ਆ ਵੀ ਦਊਂਗਾ ਤੈਨੂੰ ਬਾਈ
ਆਹ ਦੇ ਦੇ।
ਇਹ ਤੇਰੇ ਵੀਰੇ
ਮਿਸਤਰੀ ਜਿਹੜੀ ਯਾਰ ਬਾਹਰ ਪੈੜਾਂ ਚੱਲਦੀਆਂ ਏ ਪਲਾਸਟਰ ਜੇ ਆਪਣੇ ਆਪ ਕਰ ਦਿੰਦੀ ਆ ਉਹ ਚਾਹੀਦੀ ਤੇਰੇ ਕੋਲ ਇੱਕ।
ਤੇ ਮਿਸਤਰੀ ਵਿਹਲੇ ਰਹੋਗੇ ਸਾਰੇ punjab 'ਚ।
ਹਾਂ ਜੇ ਉਹ ਆ ਗਈ।
ਹਾਂ ਹੋਰ ਦਿਹਾੜੀ ਤਾਂ ਅਗਲੇ ਨੇ ਕਰਕੇ ਲੰਘ ਜੀ ਕਰਨਾ ਲੇਬਰ ਵਾਲੇ ਵੀ ਕਾਲੇ ਰਹੇ ਕਰਦੇ ਕੀ ਕਰੂਗੇ
ਹੈ ਤਾਂ ਬਾਈ ਔਖਾ ਕੰਮ ਆ ਲੇਬਰ ਵਾਲੇ ਸਾਹਮਣੇ ਵੀ। ਜੇ ਕੰਮ ਨਾ ਹੋਵੇ ਕਿੱਧਰ ਲਾਉਣਾ?
ਹੁਣ ਮੈਂ ਲਾਈ ਆ ਰੇਤਾ ਖਤਮ ਹੋ ਗਿਆ ਦੋ ਤਿੰਨ ਦਿਨ ਉਧਰ ਪਾਣੀ ਪਾਉਣ ਲਾਤੇ ਬੂਟਿਆਂ ਦੇ। ਤੇ ਦੋ ਦਿਨ ਇੱਧਰ ਲਾ ਲਿਆ ਤਿੰਨ।
ਨਹੀਂ ਬੂਟਿਆਂ ਮਾ ਪਾਣੀ ਕਿੱਥੇ ਪੈਣਾ ਤਾਂ ਇਹ ਤਾਂ ਡਬਲ ਹੋ ਗਿਆ ਅੱਜ ਸਿਸਟਮ
ਬਾਬਾ ਜੀ ਨੂੰ ਪੰਜ ਸੱਤ ਪੈ ਗਈ ਸੀ ਵੀ ਬੰਦੇ ਸਾਹਮਣੇ ਕਿੰਨੇ ਔਖੇ ਹੁੰਦੇ ਆ।
ਪਤਾ ਲੱਗ ਗਿਆ ਹੈ ਕਾਲੇ ਠੇਕੇਦਾਰੀ ਸਿਸਟਮ 'ਚ ਘਾਟੇ ਵਾਧੇ ਚੱਲਦੇ ਰਹਿੰਦੇ ਆ।
ਦੇਖਿਆ ਵੀ ਦੂਰਾ ਨਿੱਕੇ ਲੱਤ ਕੰਮ ਦੀ ਚਾਹ ਜੀ ਨਹੀਂ ਆਈ
ਬਾਕੀ ਮਿਸਤਰੀ ਕਹਿੰਦਾ ਬਾਈ ਫਰਸ਼ ਦਾ ਵੀ ਪਤਾ ਲੱਗ ਜੂਗਾ ਤਾਜ਼ਾ ਪਾਇਆ ਟਰੈਕਟਰ ਚੜਾ ਕੇ ਦੇਖ ਲਿਆ।
ਨਾ ਨਾ ਫਰਸ਼ ਤਾਂ ਨਾ ਜਾਮ ਹੋ ਗਿਆ।
ਜਾਮ ਹੋ ਗਿਆ। ਬਜਰੀ ਪੱਕ ਗਈ।
ਤਾਂ ਹੈ ਨੀ ਜੀ ਉਹ ਭਾਈ
ਆਹਾ ਲੈਂਟਰ ਵੀ ਪੱਕਾ ਹੈ।
ਪੱਕ ਗਿਆ। ਲੈਂਟਰ ਤਾਂ ਮਿਸਤਰੀ ਨੇ ਬਾਈ ਪਹਿਲਾਂ ਹੀ ਖੋਲਤਾ ਤਾ ਪੰਜ ਚਾਰ ਦਿਨ।
ਇਹ ਭਾਈ ਮਿਸਤਰੀ ਲਾਉਂਦਾ ਪੈਂਚਰ ਪੱਕੇ ਲਾਉਂਦਾ ਜੀ।
ਹੂੰ।
ਕੱਚਾ ਪੈਂਚਰ ਕੋਈ ਨਹੀਂ ਲਾਉਂਦਾ ਹੈਗਾ।
ਪੱਕੇ ਪੈਂਚਰ ਵਾਲਾ ਮਿਸਤਰੀ ਹੈ ਕੱਚੇ ਵਾਲਾ ਨਹੀਂ ਹੈਗਾ।
ਹਾਂ ਇਹ ਪਰ ਢਾਲ ਵੱਜਦੀ ਕਿਤੇ ਕਿਤੇ
ਇਹ ਬਾਈ ਮਿਸਤਰੀ ਤੁਹਾਡੇ ਸਾਰੇ ਹੀ ਮਾੜੇ ਬੰਦੇ ਆਉਂਦੇ ਤਕੜੇ ਕਾਹਤੇ ਨਹੀਂ ਹੁੰਦੇ ਇਹ?
ਤੇ ਤਕੜੇ ਜੇ ਤਕੜੇ ਹੋ ਗਏ ਸਾਡੇ ਪਾ ਗਿਆ ਤੇ ਹੁਣ ਪੈਰਾਂ ਭਾਰ ਬੈਠੇ ਨਹੀਂ ਹੋਣਾ ਇਹਨਾਂ ਦਾ ਕੰਮ ਕੱਲ੍ਹ ਵੀ ਪੈਰਾਂ ਭਾਰ ਬੈਠਾ ਰਿਹਾ ਸਾਰੀ ਦਿਹਾੜੀ ਪਰਸੋਂ ਵੀ। ਅੱਜ ਵੀ ਅੱਧੀ ਦਿਹਾੜੀ ਪੈਰਾਂ ਭਾਰ ਬਹਿ ਗਈ। ਜੇ ਸਾਲਾ ਢੱਡੇ ਬੜੇ ਹੋ ਗਏ ਸਾਡੇ ਵਾਂਗ ਫੇਰ ਪੈਰਾਂ ਭਾਰ ਕਿੱਥੇ ਬੈਠ ਹੋਣਾ?
ਔਖਾ ਕੰਮ ਹੈ।
ਅੱਡੇ ਤੇ ਚੜ ਹੁੰਦਾ ਰਹਿ ਗਿਆ।
ਇਹ ਤਾਂ ਹੈ।
ਫਿਰ ਪੰਗਾ ਇਹ ਦੇਖਣਾ ਪੈਂਦਾ।
ਕਾਲਾ ਵੀ ਦੇਖ ਲੈ ਐਨ ਪਿਆ ਸਟੀਲ ਫਿੱਟ ਸਿੱਧਾ
ਹਾਂਜੀ ਮੇਰਾ ਤਾਂ ਸ਼ੁਰੂ ਤੋਂ ਹੀ ਬਾਬਾ ਜੀ।
ਹਾਂ।
ਮੈਂ ਤਾਂ ਹਾਂਜੀ।
ਕਾਲਾ ਪਾਪੇ ਪਰ ਗਿਆ ਏ।
ਆਪਣੇ ਪਾਪੇ ਪਰ ਗਿਆ।
ਪਾਪਾ ਵੀ ਫਿੱਟ ਹੈ ਉਹ ਬੈਠਾ।
ਇਹਨੇ ਇਹਨੇ ਗੱਲ ਕਹੀ ਸੀ ਕਿ ਹੁਣ ਮੈਂ ਵੀਡੀਓ ਦੇ ਵਿੱਚ ਤਾਂ ਕਹਿਣੀ ਨਹੀਂ ਹੈਗੀ।
ਹਾਂ।
ਵੀ ਪਾਪਾ ਨਾ ਇਹਦਾ ਕੰਜੂਸੀ ਵਰਤ ਗਿਆ।
ਕੌਮ ਕਾਲੇ ਕੰਪਲੈਨ ਪੀ ਲਿਆ।
ਹਾਂ ਜੀ
ਕੰਜੂਸੀ ਵਰਤ ਗਿਆ ਤੇ ਜਨਮ ਤੋਂ ਬਾਅਦ ਕੰਜੂਸੀ ਵਰਤ ਗਿਆ ਉਹਨੂੰ ਕੰਪਲੈਨ ਨਹੀਂ ਬੁਲਾਇਆ।
ਨਹੀਂ ਜੀ ਨਹੀਂ ਜੀ ਡੱਬੇ ਡੁੱਬੇ ਤਾਂ ਠੀਕ ਖਾਧੇ ਹੋਏ ਤੇ ਤਕਰੀਬਨ। ਪਰ ਥੋੜਾ ਜਿਹਾ ਨਾ
ਮੈਂ ਕਾਲੇ ਉਹ ਖਾ ਕੇ ਦੇਖ ਲਏ ਜਿਹੜੇ ਤਕੜੇ ਹੋਣ ਵਾਲੇ ਪ੍ਰੋਜੈਕਟ ਹੈ।
ਪਾਊਡਰ ਜੀ।
ਹਾਂ।
ਉਹ ਡਾਕਟਰ ਨੇ ਇੱਕ ਨੇ ਦੱਸਤਾ ਜੀ ਕਹਿੰਦਾ ਵੀ ਨਹੀਂ ਤੇਰੇ ਵਾਸਤੇ ਦਾ ਕੰਮ ਨਹੀਂ ਹੈਗਾ ਹੁਣ।
ਨਾ ਠੀਕ ਹੈ ਫਿਰ।
ਵੀ ਕਹਿੰਦਾ ਹੁਣ ਮੈਂ ਆਪਣੇ ਚਾਚੇ ਨੂੰ ਪੁੱਛਿਆ ਤਾ ਜੀ
ਹਨਾ ਉਹ ਨਾ ਜਿਹੜਾ ਸੈਂਪਲ ਹੁੰਦਾ ਡਾਕਟਰ ਇਹਨੂੰ ਦੇ ਕੇ ਭੇਜਤਾ ਇਹਨੂੰ ਲੱਗ ਗਿਆ ਟੱਟੀਆਂ। ਇਹ ਦੂਏ ਦਿਨ ਸ਼ਾਮ ਨੂੰ ਉਹਦੇ ਕੋਲ ਪਹੁੰਚ ਗਿਆ ਡਾਕਟਰ ਨੂੰ। ਕਹਿੰਦਾ ਵੀ ਇਹ ਇਹਦਾ ਤਾਂ ਜੀ ਕਹਿੰਦਾ ਮੈਨੂੰ ਖਰਾਬ ਹੋ ਗਿਆ ਕਹਿੰਦਾ ਫਿਰ ਤੇਰੇ ਵਾਸਤੇ ਬਾਹਰ ਆਏ ਕੰਮ। ਤੂੰ ਰਹਿਣ ਦੇ ਖਾਣ ਨੂੰ।
ਕਾਲੇ ਔਖਾ ਹੈ।
ਕਹਿੰਦਾ ਵੀ ਹੁਣ।
ਉਹ ਠੀਕ ਹੈ ਇਹ ਜਿਹਾ ਬਿਮਾਰੀ ਨੀ ਲੱਗਦੀ ਹੈਗੀ ਸਰੀਰ। ਭਾਰੇ ਬੰਦੇ ਨੂੰ ਪੁੱਛ ਕੇ ਦੇਖ ਲੈ ਰੋਂਦੇ ਆ।
ਖੜ ਗਿਆ ਖੜ ਗਿਆ ਜੀ ਹਾਂਜੀ ਹੋ ਗਿਆ ਪਰ ਡਾਕਟਰ ਕਹਿੰਦਾ ਜੀ ਤੈਨੂੰ ਐਂ ਲੱਗਦਾ ਆਪਣੇ ਜੀ ਤੂੰ ਕਿੰਨਾ ਕੁ ਵਜਨ ਚੱਕ ਸਕਦਾ? ਮੈਂ ਕਿਹਾ ਹਾਂਜੀ।
ਹਾਂ।
ਕਹਿੰਦਾ 25 30 50 ਜਿੰਨਾ ਵੀ ਮੈਂ ਕਿਹਾ ਕਹਿੰਦਾ ਕਹਿੰਦਾ ਬਸ ਠੀਕ ਆ ਕਹਿੰਦਾ ਜੇ ਤੈਨੂੰ ਲੱਗਦਾ ਨਾ ਵੀ ਮੈਂ ਇੰਨਾ ਕੁ ਵਜਨ ਚੱਕ ਸਕਦਾ ਕਹਿੰਦਾ ਫਿਰ ਠੀਕ
ਡਾਕਟਰ ਨੂੰ ਚੱਕ ਕੇ ਖਾਣ ਦਾ ਗੋਦੀ। ਲੈ ਤੂੰ ਡਾਕਟਰ ਨੂੰ ਗੋਦੀ ਚੱਕ ਲੈਂਦਾ।
ਉਹ ਅੱਲਾ ਦਾ ਕੰਮ ਮੈਂ ਰੋਜ਼ੇ ਰੱਖਦਾ 25 ਤੀਹ ਕਿਲੋ ਵਜਣ
ਹਾਂਜੀ
ਕਿਆ ਯਾਰ ਕਾਲੇ
ਲੈ। ਉਹ ਦੇਖ ਲੋ
ਉਹ ਆ ਤਾਂ ਇਹਨੂੰ ਇੱਧਰ ਤੇਰਾ ਹੱਥ ਪਹੁੰਚਣਾ ਮਿਸਤਰੀ ਇੱਧਰ ਦੇ ਹੋ।
ਉਹ ਬਾਈ ਉਹ ਤਿੰਨੇ ਇਕੱਠੇ ਹੋ ਗਏ ਹੁਣ।
ਉਹ ਗੱਲਾਂ ਘੱਟ ਕੰਮ ਜ਼ਿਆਦਾ। ਫਟਾਫਟ ਚਲੋ।
ਨਹੀਂ ਵੀਡੀਓ ਕੋ ਪੁੱਛੋ ਜੀ ਪਾਣੀ ਵੀ ਪਾਉਂਦੇ ਆ ਕਿ ਖਾਲੀ ਬਾਲਟੀ ਚੱਕੀ ਘੁੰਮੀ ਜਾਂਦੇ ਜੀ
ਉਹਦਾ ਚੈੱਕ ਕਰਨਾ ਪੈਣਾ ਚੋਚਾ ਕਿੰਨਾ ਕੁ ਲੈਵਲ ਹੈ।
ਇਹ ਜਾਂ ਇਕੱਠੇ ਹੋ ਜਾਂਦੇ ਨੇ ਫਿਰ ਕੰਮ ਘੱਟ ਕਰਦੇ ਜਿਹਨਾਂ ਨੂੰ ਕੱਲੇ ਕੱਲੇ ਰੱਖ ਕੱਲੇ ਕੱਲੇ ਰੱਖ ਫਿਰ ਕੰਮ ਸੋਹਣਾ ਕਰਦੇ।
ਗੱਲਾਂ ਮਾਰਦੇ ਬਾਈ ਉਹੀ। ਇਕੱਠ- ਉਹ ਅੱਗੇ ਪਿੱਛੇ ਹੋ ਜਾਓ।
ਚੱਲ ਫੜ
ਪਾਲ ਬਾਈ ਤੇਰੀ ਵੀ ਡਿਊਟੀ ਲਾਤੀ ਹੈ। ਤੈਨੂੰ ਕੱਲਾ ਹੀ ਛੱਡ ਦੇ ਕਿਆ ਗੱਲ ਹੈ?
ਉਹਨਾਂ ਨੂੰ ਪਤਾ ਨਹੀਂ ਨਾ ਫਿਰ ਆਉਣੇ ਦਾ
ਅੱਛਾ ਸੀਨੀਅਰ ਆ ਸਾਰਿਆਂ ਦਾ ਤੂੰ। ਬਸ ਠੀਕ ਹੈ ਕਮਾਂਡੋ ਤੂੰ ਹੀ ਆ ਫਿਰ। ਉਹ ਬੰਦਿਆਂ 'ਪਾ ਭਰੋਸਾ ਨਹੀਂ ਹੈਗਾ ਬਈ ਉਹਨਾਂ ਨੂੰ ਸਮਝ ਨਹੀਂ ਲੱਗਦੀ ਤਾਂ ਕਰਕੇ ਫਿਰ ਇੱਧਰ ਛੱਡ ਦਿੰਦੇ ਇਹਨੂੰ।
ਆਪਣਾ
ਕਾਲਾ ਟਿਚਰਾ ਕਰਦਾ ਕਹਿੰਦਾ ਸਾਰੇ ਪਹੁੰਚ ਜਾਓ ਕੱਲ ਨੂੰ ਮਿਸ ਪੂਜਾ ਲੱਗਣੀ। ਕਾਹਦੀ ਖੁਸ਼ੀ ਚ ਕਾਲੇ? ਹਾਂ?
ਇਹ ਖੁਸ਼ੀ ਕਹਿੰਦੇ ਜੀ ਨਹੀਂ।
ਕਾਲੇ ਦਾ ਜਨਮ ਦਿਨ ਆ ਕੱਲ੍ਹ
ਹਾਂ।
ਇਹ ਕਹਿੰਦੇ ਲੱਗਦੀ ਹੁੰਦੀ ਹੈ ਆਹ ਦੇ ਨਾਲ ਇਹਨੂੰ ਪਤਾ ਜੀ
ਆਹ ਦਿਨਾਂ ਚ ਲੱਗਦੀ ਹੁੰਦੀ ਆ। ਮੈਂ ਤਾਂ ਮੈਂ ਕਹਿੰਦਾ ਦੋ ਤਿੰਨ ਸਾਲ ਹੋ ਗਏ ਕੋਈ ਗਾਣਾ ਵੀ ਨਹੀਂ ਸੁਣਿਆ ਹੈਗਾ ਹੁਣ।
ਇਹ ਚਮਕੌਰ ਸਾਹਿਬ ਪਹਿਲਾਂ ਲੱਗੀ ਤੀ ਜੀ।
ਹਾਂ।
ਅਸੀਂ ਚਲੋ ਵੀ ਗਏ ਤੇ ਦੇਖਣ। ਕਹਿੰਦੇ ਐਨੀ ਕੁ ਹੈ ਜੀ ਜਮਾਂ ਛੋਟੀ ਜੀ ਉਹ ਤਾਂ ਜੀ।
ਲੱਗ ਹੁਣ?
ਹੁਣ ਵੱਧ ਗਈ ਹੁਣ ਵੀ ਤਾਂ ਉਨੀ ਕੁ ਹੈ।
ਹਾਂ ਜੀ ਆਪਾਂ ਕਹਿੰਦੇ ਛੋਟੀ ਜਿਹੀ ਆ ਲੰਗ ਜਾ ਮਾਰ ਕੇ ਤੁਰਦੀ ਆ ਪਰ ਜ਼ਿਆਦਾ ਵੀਡੀਓ ਵਿੱਚ ਉਦਾਂ ਲੱਗਦਾ ਵੀ ਆਪਾਂ ਨੂੰ ਆਇਆ ਪਰ ਥੋੜਾ ਜਿਹਾ ਕਹਿੰਦੇ ਜੀ ਉਹ ਕਰਦੀ ਆਏ ਆ ਐ ਥੋੜੀ ਜਿਹੀ ਲੰਗ ਛੋਟੀ ਜਿਹੀ ਉਹ ਆ ਜੀ।
ਉਹ ਚੱਲਦਾ ਸੁਰ ਸੁਰ ਆ ਕੇ ਉਹਨੂੰ ਸੁਰ ਆਉਂਦੇ ਆ ਨਾ
ਜੇ ਕੋਲ ਜਾ ਕੇ ਦੇਖ
ਹਾਂ ਜੀ।
ਸੁਰਾਂ ਦਾ ਗਿਆ ਨਾ ਬਸ।
ਆਵਾਜ਼ ਦਾ ਮੁੱਲ ਹੈ ਸਰੀਰ ਸਰੂਰ ਦਾ ਨਹੀਂ।
ਆਵਾਜ਼ ਦਾ ਮੁੱਲ ਆ ਜੀ।
ਹੂੰ
ਪਰ ਗਾਣੇ ਉਹਨੇ ਐਨ ਵਧੀਆ ਵਧੀਆ ਸੁਣਾਏ ਜੀ।
ਸਰੀਰ ਦਾ ਮੁੱਲ ਹਾਂ ਕਾਲਾ ਉਦਣ ਦੀ ਨੱਚੀ ਜਾਂਦਾ ਜਿੱਦਣ ਦਾ ਇਹ ਮਿੱਤ ਪੂਜਾ ਸੁਣ ਕੇ ਆਇਆ।
ਹਾਂ ਮੈਂ ਚਲੇ ਗਿਆ ਜੀ ਲੁਧਿਆਣੇ ਨੂੰ।
ਹੂੰ। ਲੈ
ਮੈਨੂੰ ਕਹਿੰਦੇ ਵੀ ਗੇੜਾ ਏ ਮੈਨੂੰ ਮਾਲਕ ਕਹਿੰਦਾ ਮੇਰਾ ਕਾਲਾ ਮਾਲਕ ਆ, ਉਹਦਾ ਵੀ ਨਾਂ ਕਾਲਾ ਹੀ
ਹਾਂ
ਹੱਥ ਦੇ
ਤਾ।
ਫੇਰ
ਕਹਿੰਦਾ ਵੀ ਲੁਧਿਆਣੇ ਦਾ ਗੇੜਾ ਏ। ਮੈਂ ਕਿਹਾ ਕੋਈ ਨਹੀਂ ਜੀ ਲਾਇਆ ਆਉਂਦੇ ਉਸਤਾਦ ਜੀ। ਆਪਾਂ ਨੂੰ ਕਿਹਾ ਜੀ ਤੁਸੀਂ ਪੈਸੇ ਦੇਣੇ ਆ ਅਸੀਂ ਕੰਮ ਕਰਨਾ ਜੀ।
ਫੇਰ
ਹੂੰ
ਕਹਿੰਦਾ ਜਾਇਆ ਫਿਰ। ਮਨਸੂਏ ਤੇ ਕਹਿੰਦਾ ਮੱਝਾਂ ਲੈ ਕੇ ਜਾਣੀਆਂ। ਦੋ। ਮੈਂ ਕਿਹਾ ਕੋਈ ਨਹੀਂ ਛੱਡਿਆ ਆਉਂਦੀ
ਟਾਈਮ ਕੇ ਪਹੁੰਚ ਗਏ ਦੀਆਂ ਕਿਤੇ ਹੱਡਾ ਰੋੜੀ ਮੈਂ ਤਾਂ ਨੀ ਛੱਡ ਕੇ ਆ ਗਿਆ।
ਰਸਤੇ 'ਚ ਚੋ ਕੇ ਰਸਤੇ 'ਚ ਦੁੱਧ ਦਾ ਉੱਪਰ ਥੱਲੇ ਕਰੀ ਗਿਆ ਪ੍ਰੋਜੈਕਟ
ਨਹੀਂ ਜੀ ਇੱਕ ਡੇਢ ਵਜੇ ਗੱਡੀ ਚੱਲੀ ਆ ਜੀ ਰੋਪੜ ਤੇ ਮਨਸੂਏ ਪਹੁੰਚੇ ਜਾ ਕੇ।
ਹਾਂ ਹਾਂ
ਠੀਕ ਆ ਜੀ ਵਿੱਚੇ ਰੱਖ ਲਓ ਮਨਸੂਬਾ ਵਿੱਚੇ ਰੋਪੜ ਇੱਕ ਡੇਢ ਵਜੇ ਚੱਲੀ ਜੀ। ਉਹਦੇ ਬਾਅਦ ਗੱਡੀ ਲੈ ਕੇ ਜੀ ਸਾਢੇ ਚਾਰ ਵਜੇ ਪੌਣੇ ਪੰਜ।
ਹਾਂ।
ਲੁਧਿਆਣੇ
ਯੂਨੀਵਰਸਿਟੀ ਲੁਧਿਆਣੇ ਚ ਜੀ।
ਹਾਂ
ਬਾਹਰ ਦੀ।
ਹਾਂਜੀ। ਕਹਿੰਦੇ ਬਿਮਾਰ ਆ ਜੀ ਮੈਂ
ਹੂੰ
ਹਾਂ
ਵੀ ਦਵਾਈ ਦਵਾ ਕੇ ਲੈ ਕੇ ਆਉਣੀ ਆ।
ਡਾਕਟਰ ਕਹਿੰਦਾ ਪਹਿ- ਪਹਿਲਾਂ ਕਹਿੰਦਾ ਡਰਾਈਵਰ ਨੂੰ ਦਵਾਈ ਦਵਾਓ। ਮੈਂ ਤਾਂ ਮੈਨੂੰ ਉਹਦੇ ਠੀਕ ਲੱਗਦੀ ਆ ਜ਼ਿਆਦਾ ਬਿਮਾਰ ਆ
ਨਹੀਂ ਜੀ ਨਹੀਂ ਡਰਾਈਵਰ ਨੂੰ ਨਹੀਂ ਕਿਹਾ ਜੀ।
ਹੂੰ
ਹਾਂ।
ਇਹ ਬਾਬਾ ਜੀ ਤੁਸੀਂ ਗਲਤ ਲੈ ਗਏ ਜੀ। ਕਹਿੰਦੇ ਵੀ ਉਹਨੂੰ ਮੈਂ ਇੱਕ ਬਿਮਾਰ ਆ ਵੀ ਦਵਾਈ ਦਵਾਉਣ ਜਾਣਾ ਹੈ। ਮੈਂ ਮੋੜ ਕੇ ਲੈ ਕੇ ਆਉਣੀ ਹੈ ਜੀ। ਮੈਨੂੰ ਆਏਂ ਤਾਂ ਜੀ ਵੀ ਮਾਲਕ ਮੈਂ ਮੈਂ ਉਹਨੂੰ ਮਾਲਕ ਨੂੰ ਪੁੱਛਿਆ ਵੀ ਵੀ ਮੈਂ ਕਹਿੰਦੇ ਵੀ ਮੋੜ ਕੇ ਲੈ ਕੇ ਆਉਣੀ ਆ ਦਵਾਈ ਦਵਾ ਕੇ।
ਹਾਂ।
ਉਹ ਕਹਿੰਦਾ ਯਾਰ ਮੈਂ ਗੇੜਾ ਤਾਂ ਕਰ ਲਿਆ 2500 ਦਾ ਕਾਲੇ। ਵੀ ਮੈਨੂੰ ਨਹੀਂ ਤਾਂ ਪਤਾ।
ਹਾਂ।
ਕਹਿੰਦਾ ਮੈਂ ਤੈਨੂੰ ਵੀ ਦੇਣੇ ਕਿਆ ਕਰਾਂ। ਮੈਂ ਕਿਹਾ ਤੇਲ ਵੀ ਗੱਡੀ 'ਚ ਪੂਰਾ ਪੂਰਾ ਜੀ ਕਹਿੰਦਾ 1000 ਰੁਪਈਆ ਲੈ ਲੈ ਇਹਨਾਂ ਤੇ ਤੇਲ ਪਵਾ ਲੈ।
ਹਾਂ
ਮੈਂ ਕਿਹਾ ਜੀ 1000 ਰੁਪਈਆ ਦੇ ਦੋ ਮੈਂ ਤੇਲ ਵੀ ਪਾਉਣਾ ਹੈ।
ਉਹਨੂੰ ਤਾਂ ਆਇਆ ਵੀ ਕਿਤੇ ਛੱਡ ਕੇ ਮੁੜ ਕੇ ਆਉਣਾ।
ਹਾਂ ਵੀ ਛੱਡ ਕੇ ਹੀ ਮੁੜ ਕੇ ਆਉਣਾ। ਕਹਿੰਦਾ ਯਾਰ ਕਾਲੇ 3-4000 ਦਾ ਗੇੜਾ ਚੱਲ ਆਪਾਂ ਨੂੰ ਘਾਟਾ ਪੈ ਜਾਣਾ। ਮੈਂ ਕਿਹਾ ਉਸਤਾਦ ਹੁਣ ਚਲੋ ਜੀ।
ਇਹਨੂੰ ਲੱਤ ਦੇ ਮਾਰ ਛੱਡ
ਮੈਂ ਕਿਹਾ ਆਪਾਂ ਨੂੰ ਵੀ
ਗੱਲ ਦਾ ਕੜਾਹ ਬਣਾਤਾ ਜੀ ਮੈਨੂੰ ਤਾਂ 33% ਸਮਝ ਆਇਆ ਬਾਕੀ ਤਾਂ ਉੱਪਰ ਨੂੰ ਲੰਘ ਗਿਆ।
70% ਤੁਸੀਂ।
ਨਹੀਂ ਜੀ ਮੈਂ ਪਹੁੰਚਾਤੀ ਯੂਨੀਵਰਸਿਟੀ ਮੈਂ ਮੈਂ
33% ਸਮਝ ਆ ਗਿਆ ਇਹਨੂੰ 68%
ਪਜਾਤੀ ਹੈ।
ਹਾਂ ਜੀ ਪਰ ਮੈਨੂੰ ਯੂਨੀਵਰਸਿਟੀ ਬਹੁਤ ਔਖੀ ਲੱਭੀ ਜੀ
ਤੁਸੀਂ ਸਮਝ ਲਿਓ। ਉਹ 67% ਕਾ ਤੁਸੀਂ ਸਮਝ ਲਓ 33% ਮੈਂ ਸਮਝ ਗਿਆ।
ਇਹਦਾ ਸਪਰੇਅ ਜਿੰਨਾ ਅਸਰ ਕਰਿਆ ਇਹਨੇ 33%
ਹਾਂ।
ਭੰਨ ਨੂੰ ਭੰਨ
ਕਿਆ ਮਿਸਤਰੀ ਮਸਾਲਾ ਬਣਾ ਰਿਹਾ ਵਾ?
ਦੂਈ ਦੂਈ ਕੰਧ ਆ ਦੂਈ ਕੰਧਾਂ ਨੂੰ ਤਾਂ ਕਹਿ ਦਿੰਦਾ ਵੀ ਉਹ ਦਲਵਾਰਾ ਮਿਸਤਰੀ ਕਰਕੇ ਗਿਆ ਆਹ ਕੰਧ ਤਾਂ ਨਹੀਂ ਚੱਕੀ ਵੀ ਆ ਹੁਣ
ਹਾਂ
ਕਾਲੇ ਪਹਿਲਾਂ ਲਵਾਈ ਗਿਆ ਹੁਣ ਕਢਾਈ ਜਾਂਦਾ ਹੈ।
ਹਾਂ।
ਹੁਣ ਕਹਿੰਦਾ ਭੰਨ ਦੇ ਇੱਥੇ ਤੇ ਵੀ ਕੱਢ ਦੇ ਇੱਥੇ ਤੇ ਵੀ ਕੱਢ ਦੇ।
ਤੂੰ ਚਗਾਠੇ ਨਾ ਕਰਦੀ ਹੁਣ।
ਪਾਪਾ ਜੀ ਪਾਪਾ ਜੀ ਨਹੀਂ ਹੈਗੇ ਨਹੀਂ ਉਹਨਾਂ ਨੇ ਗਲ ਪੈ ਜਾਣਾ ਤਾਂ।
ਹਾਂ ਉਹ ਕਹਿੰਦਾ ਆ ਕੇ ਕਰਤਾ ਆ ਪੰਤੀ ਚ ਗੱਠ ਮੈਂ
ਇਹ ਜਿਹੜਾ ਤੂੰ ਮਸਾਲਾ ਇੱਕ ਭੰਨ ਰਿਹਾ ਇਹ ਕੱਚਾ ਮਸਾਲਾ ਹੈ
ਹਾਂ
ਹਾਂ
ਕੱਚਾ ਜੀ ਇਹਦਾ ਮੇਰੇ ਲੈ
ਹਾਂ ਹਾਂ। ਇਹ ਡਰਾਈਵਰ ਕਰਿਆ ਹੋਇਆ ਇਹਦਾ
ਲਾਡੀ ਲੱਗਿਆ ਇੱਟ ਭੰਨਣ ਇੱਕ ਪਾਪਾ ਜੀ ਗਲੇ ਪੈ ਗਏ ਤੇ ਕਹਿੰਦਾ ਸਾਲੀ ਲਾਈ ਕਾਹ ਤੇ ਜੇ ਭੰਨਣੀ ਆ ਤਾਂ ਹੁਣ।
ਲਾਈ ਜਾਂਦੇ ਆ।
ਤੇ ਗਲਤ ਕੰਮ ਨੂੰ ਰੋਕਦੇ ਆ।
ਛੱਡ ਉਰੇ ਛੱਡ ਮੂੰਹ ਛੱਡ
ਹਾਂ ਤੂੰ ਕਾਲੇ ਐ ਕਰ ਇਹਦੇ
ਜੇ ਸਹੀ ਹੈ।
ਜਾ ਪੰਪ ਚੱਕ
ਇਹਦੇ ਕੋਲ ਛੱਡ ਥੱਲੇ ਥੱਲੇ ਵਿਛਾਲਾ ਪੁੱਤ
ਪਹੁੰਚ ਗਏ ਬਾਈ ਪਾਪਾ ਜੀ
ਨਾ ਚੱਕ ਉੱਪਰ
ਹੈ
ਜੈਟ ਸਿਕਿਉਰਿਟੀ ਆ ਗਈ ਹੁਣ ਆਪਣਾ ਕੰਮ ਧਿਆਨ ਕੇ ਕਰਿਓ ਬਾਈ।
ਹਾਂ ਫੇਰ ਨਾ ਬਚ ਗਏ ਉਹ ਇਹਦੇ ਥੱਲੇ ਥੱਲੇ ਹਾਂ ਪਾਪੇ ਨੂੰ ਕਹੋ।
ਥੈਲੇ ਵਿਛਾਉਣੇ ਆ ਮੈਂ।
ਦੇਖੀ ਕਾਲੇ ਹੋ ਚੱਕ ਦੂਗਾ ਚੱਕ ਦੂ
ਚੱਕਦਾ ਨਹੀਂ ਜੀ ਹੁਣ ਦੇਖਦੇ ਆ ਜੀ ਕਿੰਨੀ ਕੁ ਜਾਨ ਆ ਜੀ।
ਉਹ ਲੀਕ ਹੁੰਦੀ ਆ ਤੇਰੀ ਖੁੱਲੀ ਪਾਣੀ
ਜੀ
ਤੇ ਕਾਲੇ ਨੇ ਬਾਈ ਸਟਾਰਟ ਕਰਕੇ ਧੋਤੀ ਬਣਾਤੀ ਅੰਡੇ ਵਰਗੀ ਮਸ਼ੀਨ ਕਾਲੇ ਵਧੀਆ ਰਲਾਉਂਦੀ ਆ ਨਾ
ਕਿਹੜੀ ਜੀ?
ਮਾਲ ਇਹ ਹਾਂ
ਇਹ ਜੀ? ਇਹ ਤਾਂ ਜੀ ਹੁਣ ਬਸ ਬਸ ਟੀਕੇ ਟੀਕੇ ਲਾਉਂਦੀ ਹੈ।
ਕਟੈਵੇਂ ਪਾਸ ਹੈ ਕੰਮ ਤਾਂ ਕਰਦੀ ਯਾਰ ਆਪਣਾ ਹੂੰ
ਇਹ ਜੀ ਆ ਦੇਖੋ ਜੀ ਕਿੰਨਾ ਕੰਮ ਖਿੱਚਤਾ ਜੀ ਇਹ। ਜੀ।
ਚੰਨੇ ਦੀ ਸਖਤ ਡਿਊਟੀ ਜੀਤ ਕਰਨੀ ਕੀ ਹਾਲ ਹੈ ਜੀ ਬਾਈ ਇਹ ਟਾਰ ਜੋ ਰੁਕਦੀ ਨਹੀਂ ਹੈਗੀ
ਵੀਰੇ ਸਤਿ ਸ੍ਰੀ ਅਕਾਲ ਜੀ। ਇਹ ਵੀਰੇ ਬਹੁਤ ਔਖੀ ਰੁਕਦੀ ਆ ਇਹ।
ਬਲੈਤੀ।
ਹਾਂ। ਇਹ ਤਾਂ ਇਹਨੇ ਤਾਂ ਮੋਟਰਸਾਈਕਲ ਤੋੜਤਾ ਤਾ ਇੱਕ ਵਾਰ।